ਬੰਦੇ ਨੂੰ ਅੱਗੇ ਆ ਕੇ ਉੱਭਰਨਾ, ਪਰ ਤੁਹਾਡੀ ਹਿੰਮਤ, ਤੁਹਾਡੀ ਤਾਕਤ, ਇਹਨਾਂ ਸਾਰੀਆਂ ਚੀਜ਼ਾਂ ਕਰਕੇ ਜਿਹੜਾ ਅੱਜ ਮੈਂ ਨੈਲੀਆਂ ਤੇ ਪਹੁੰਚੀ ਹਾਂ ਨਤੀਜੇ ਤੇ ਕਿ ਮੈਂ ਆਪਣੀਆਂ ਭੈਣਾਂ ਦੇ ਹੱਕਾਂ ਲਈ ਐਦਾਂ ਹੀ ਖੜੀ ਰਹੂੰਗੀ। ਮੇਰੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਅੱਜ ਦੁਬਾਰਾ ਮੈਨੂੰ ਤੁਹਾਡੇ ਵਿੱਚ ਖੜੀ ਕੀਤਾ। ਇਹ ਚੀਜ਼ ਕੰਮ ਆਉਂਦੀ ਆ। ਭੈਣੋ, ਮੈਂ ਇੰਨੀ ਕੁ ਜ਼ਿਆਦਾ ਤੁਹਾਡੀਆਂ ਦੁਆਵਾਂ ਤੋਂ ਖੁਸ਼ ਹੋਈ ਕਿ ਤੁਹਾਡੀਆਂ ਦੁਆਵਾਂ ਨੇ ਮੇਰੇ ਬੱਚੇ ਨੂੰ ਨਵੀਂ ਜ਼ਿੰਦਗੀ ਬਖਸ਼ੀ। ਮੈਂ ਕੱਲੀ ਕੱਲੀ ਭੈਣ ਦੇ ਤਾਂ ਪੈਰੀਂ ਹੱਥ ਜਾ ਕੇ ਨਹੀਂ ਲਾ ਸਕਦੀ, ਪਰ ਇਸ ਧਰਤੀ ਮਾਂ ਨੂੰ ਨਮਸਕਾਰ ਕਰਕੇ, ਸਿਰ ਝੁਕਾ ਕੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੋਦੀ ਸਰਕਾਰ ਤੇਰੀ ਸੜਕ ਤੇ, ਆਸ਼ਾ ਵਰਕਰ ਭੜਕਦੇ, ਠੀਕ ਆ? ਮੋਦੀ ਸਰਕਾਰ ਤੇਰੀ ਸੜਕ ਤੇ, ਮੋਦੀ ਸਰਕਾਰ ਤੇਰੀ ਸੜਕ ਤੇ, ਮੋਦੀ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ।
ਬਹੁਤ ਦੁੱਖ ਕਰਦੇ ਚਲੋ ਠਰਤਾ ਯਾਰ।
ਕਬੀਲਦਾਰੀ ਹੁੰਦੀ ਕੀ ਆ? ਜਦੋਂ ਆਪਦੀ ਫੈਮਿਲੀ 'ਚ ਬੰਦਾ ਵਿਚਰਦਾ ਤਾਂ ਪਤਾ ਲੱਗਦਾ ਕੀ ਮੰਗਾਂ ਹੁੰਦੀਆਂ ਨੇ, ਕੀ ਸਮੱਸਿਆਵਾਂ ਹੁੰਦੀਆਂ ਨੇ। ਆਪਾਂ ਬੰਦਾ ਹੀ ਉਹ ਚੁਣ ਕੇ ਤਖਤ ਤੇ ਬਿਠਾਤਾ ਜਿਹਨੂੰ ਭਲੀ ਭਾਂਤੀ 1% ਨਹੀਂ ਪਤਾ ਕੀ ਕਬੀਲਦਾਰੀ।
ਅੱਜ ਤੁਸੀਂ ਰੋਸ ਕਰ ਰਹੇ ਹੋ, ਕਿਉਂ ਕਰ ਰਹੇ ਹੋ?
ਹਾਂਜੀ।
ਕੀ ਤਕਲੀਫ ਹੈ ਤੁਹਾਨੂੰ? ਕੀ ਪਰੇਸ਼ਾਨੀਆਂ ਜਿਹੜੀਆਂ ਸਰਕਾਰ ਵੱਲੋਂ ਆ ਰਹੀਆਂ?
ਸਰ, ਸਰਕਾਰ ਆਸ਼ਾ ਵਰਕਰ ਨੂੰ ਉਹਦਾ ਬਣਦਾ ਇਨਸੈਂਟਿਵ ਜਾਂ ਉਹਦੀ ਬਣਦਾ ਮਿਹਨਤਾਨਾ ਨਹੀਂ ਦੇ ਰਹੀ। ਜੇ ਸਾਡੇ ਤੇ ਤੁਸੀਂ ਪੁੱਛਿਆ ਇਲਜ਼ਾਮਾਂ ਬਾਰੇ, ਉਹਦਾ ਵੀ ਮੈਂ ਸਪਸ਼ਟੀਕਰਨ ਦੇਣਾ ਚਾਹੁੰਦੀ ਹਾਂ। ਸ਼ਰਮ ਚਾਹੀਦੀ ਆ ਵੀ ਜਿਹੜੀਆਂ ਇੱਕ ਆਸ਼ਾ ਵਰਕਰ ਜਦੋਂ ਲੈ ਕੇ ਆਉਂਦੀ ਹੈਗੀ ਪ੍ਰੈਗਨੈਂਟ ਨੂੰ, 150 ਰੁਪਇਆ ਉਹਨੂੰ ਦਿੱਤਾ ਜਾਂਦਾ ਨਾਈਟ ਦਾ, ਉਹ ਵੀ ਜਨਰਲ ਦੀ ਨਾਈਟ ਪਾਉਣੀ ਨਹੀਂ, ਐਸਸੀ ਦੀ ਨਾਈਟ ਪਾਉਣੀ ਆ। ਘਰ ਗਰੀਬ ਆਸ਼ਾ ਦੋ ਬੱਚੇ ਛੱਡ ਕੇ ਆਉਂਦੀ ਆ, ਬੁੱਢੇ ਸੱਸ ਸਹੁਰਾ ਛੱਡ ਕੇ ਆਉਂਦੀ ਆ, ਦੋ ਦੋ ਰਾਤਾਂ ਸਿਵਲ 'ਚ ਉਹਨੂੰ ਲੱਗ ਜਾਂਦੀਆਂ, ਤਾਂ ਪਰ ਉਹਨੇ ਘਰੇ ਜਾ ਕੇ ਕੀ ਮੂੰਹ ਵਿਖਾਉਣਾ? ਮਜਬੂਰ ਕੀਤਾ ਜਾਂਦਾ। ਉਹ ਵੀ ਜਿਹੜੀਆਂ 10% ਮੇਰੀਆਂ ਭੈਣਾਂ ਗਰੀਬ ਕਮਜ਼ੋਰ ਨੇ, ਉਹਨਾਂ ਨੂੰ ਮਜਬੂਰ ਹੋ ਕੇ ਇਹ ਕੰਮ ਕਿਉਂ ਕਰਨੇ ਪੈਂਦੇ ਆਸ਼ਾ ਵਰਕਰਾਂ ਨੂੰ? ਇਹ ਕੰਮ ਮਜਬੂਰ ਹੋ ਕੇ ਆਸ਼ਾ ਵਰਕਰਾਂ ਨੂੰ ਬਣਦਾ ਉਹਨਾਂ ਦਾ ਮਿਹਨਤਾਨਾ ਦਿੱਤਾ ਜਾਵੇ, ਪੂਰੀ ਤਨਖਾਹ ਦਿੱਤੀ ਜਾਵੇ। ਹਾਂ, ਜਿੱਥੇ ਇਲਜ਼ਾਮ ਲਗਾਉਂਦੇ ਆ ਉੱਥੇ ਅਸੀਂ ਸਪਸ਼ਟੀਕਰਨ ਦੇਵਾਂਗੇ, ਜਿੱਥੇ ਮਰਜ਼ੀ ਸਾਨੂੰ ਬੁਲਾਇਆ ਜਾਵੇ। ਪਲੀਜ਼ ਸਾਡੀ ਇਹ ਆਵਾਜ਼ ਮੋਦੀ ਤੱਕ, ਭਗਵੰਤ ਮਾਨ ਤੱਕ ਪਹੁੰਚਾਈ ਜਾਵੇ, ਸਾਡੇ ਨਾਲ ਮੀਟਿੰਗ ਰੱਖੀ ਜਾਵੇ, ਸਾਡੀਆਂ ਮੁਸ਼ਕਲਾਂ ਸੁਣੀਆਂ ਜਾਣ। ਇਹ 2-4 ਘੰਟੇ ਦਾ ਪ੍ਰੋਸੈਸ ਨਹੀਂ, ਅਸੀਂ A ਤੋਂ ਲੈ ਕੇ Z ਤੱਕ ਆਪਣੀਆਂ ਮੁਸ਼ਕਲਾਂ ਸੁਣਾਉਣੀਆਂ ਚਾਹੁੰਦੇ ਆ, ਕਿਉਂਕਿ ਸਾਡੇ ਵਿੱਚ ਸਰਦੀਆਂ ਕੁੜੀਆਂ ਵੀ ਆ ਜਿਹੜੀਆਂ ਕਿ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਡਿਊਟੀ ਕਰ ਰਹੀਆਂ, ਪਰ ਮਜਬੂਰ ਜਿਹੜੀਆਂ ਕਿ ਆਪਣੇ ਬੱਚੇ ਪਾਲਣ ਲਈ ਵੀ ਕਰ ਰਹੀਆਂ ਵਾ, ਕਿਉਂਕਿ ਉਹਨਾਂ ਨੂੰ ਮਜਬੂਰ ਹੋਣਾ ਪੈਂਦਾ। ਜੇ ਸਰਕਾਰ ਕਰਾਉਂਦੀ ਗਲਤ ਕੰਮ ਤਾਂ ਉਹ ਮਜਬੂਰ ਹੋ ਕੇ ਕਰਦੀਆਂ, ਉਹਨਾਂ ਨੂੰ ਕੋਈ ਸ਼ੌਕ ਨਹੀਂ ਇਹ ਕੰਮ ਕਰਨ ਦਾ।
ਔਰ ਅਗਲੀ ਰਣਨੀਤੀ ਜੋ ਸਾਡੇ ਪ੍ਰਧਾਨ ਸਾਨੂੰ ਕਰਨਦੀਪ ਕੌਰ ਪੰਜੋਲਾ ਸਾਹਿਬ ਜੋ ਰਣਨੀਤੀ ਸਾਡੇ ਲਈ ਐਲਾਨਣਗੇ, ਤਾਂ ਅਸੀਂ ਉਹਦੇ ਲਈ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਤੁਸੀਂ ਹੁਣ ਇੱਕ ਲਫ਼ਜ਼ ਕਿਹਾ ਵੀ ਜੇ ਅਸੀਂ ਗਲਤ ਕੰਮ ਸਾਡੇ ਕੋਲ ਹੁੰਦਾ ਤੇ ਅਸੀਂ ਮਜਬੂਰੀ ਨੂੰ ਕਰਦੇ ਹਾਂ।
ਨਹੀਂ, ਕੋਈ ਦੋ ਚਾਰ ਵਿੱਚ ਜਿਹੜੀਆਂ ਗਰੀਬ ਆਸ਼ਾ ਵਰਕਰ ਹੋਣਗੀਆਂ, ਮਜਬੂਰ ਹੋਣਗੀਆਂ, ਕਰ ਵੀ ਦਿੰਦੀਆਂ, ਉਹ ਸਪਸ਼ਟੀਕਰਨ ਦੇਣਗੀਆਂ।
ਕੋਈ ਨਹੀਂ ਕਰਦਾ ਇਹ, ਪਲੀਜ਼ ਕੱਟੋ।
ਉੱਥੇ।
ਹਾਂਜੀ, ਮੈਂ ਜ਼ਿਲ੍ਹਾ ਪ੍ਰਧਾਨ ਮਨਦੀਪ ਕੌਰ ਦੀਦਾਰੇਵਾਲਾ।
ਮਨਦੀਪ ਸਿੰਘ ਜੀ, ਕੌਰ ਜੀ, ਅੱਜ ਜਿਹੜਾ ਤੁਸੀਂ ਰੋਸ ਮੁਜ਼ਾਹਰਾ ਕਰ ਰਹੇ ਹੋ, ਕਿਉਂ ਕਰ ਰਹੇ ਹੋ, ਕੀ ਲੋੜ ਪੈ ਗਈ?
ਜਿਹੜਾ ਅਸੀਂ ਅੱਜ ਜੋ ਇੱਥੇ ਧਰਨਾ ਲਗਾ ਰਹੇ ਹਾਂ, ਰੋਸ ਮੁਜ਼ਾਹਰਾ ਥਾਲੀ ਖੜਕਾਓ ਮੋਦੀ ਜਗਾਓ, ਜਿਹੜਾ ਸਾਡਾ ਅੱਜ ਇਹ ਮੰਗ ਪੱਤਰ ਅਸੀਂ ਦੇਣੇ ਆ ਸਿਵਲ ਸਰਜਨ ਦਫ਼ਤਰ ਸਾਹਿਬ ਨੂੰ, ਇਹ ਸਾਡਾ ਮੋਦੀ ਸਰਕਾਰ ਖਿਲਾਫ ਪੂਰਾ ਰੋਸ ਪ੍ਰਦਰਸ਼ਨ ਆ ਕਿ ਸਾਡੇ ਆਸ਼ਾ ਵਰਕਰ ਨੂੰ ਬਿਲਕੁਲ ਧਿਆਨ ਨਹੀਂ ਦਿੱਤਾ ਕੇਂਦਰ ਸਰਕਾਰ ਦੇ। ਅਸੀਂ 2008 ਤੋਂ ਰੱਖੇ ਹੋਏ ਮੁਲਾਜ਼ਮ ਆ, ਪਰ ਸਾਨੂੰ ਹਜੇ ਤੱਕ ਨਿਗੂਣੇ ਜਿਹੇ ਭੱਤੇ ਦੇ ਕੇ ਸਰਕਾਰ ਜਿਹੜਾ ਆਪਣਾ ਚਲਾ ਰਹੀ ਆ ਸਿਸਟਮ ਨੂੰ, ਪਰ ਆਸ਼ਾ ਵਰਕਰ ਵੱਲ ਜਿਹੜਾ ਕੋਈ ਵੀ ਉਹ ਜਿਹੜਾ ਧਿਆਨ ਨਹੀਂ ਦੇ ਰਹੀ। ਉਹਦੇ ਸਬੰਧ ਦੇ ਵਿੱਚ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਘੱਟੋ ਘੱਟ ਪੇ ਉਜਰਤ ਦੇ ਕਾਨੂੰਨ ਦੇ ਮੁਤਾਬਕ 21,000 ਰੁਪਇਆ ਮਹੀਨਾ ਜਿਹੜਾ ਕੇਂਦਰ ਸਰਕਾਰ ਸਾਡੇ ਮੁਲਾਜ਼ਮਾਂ ਨੂੰ ਲਾਗੂ ਕਰੇ ਅਤੇ ਇਸੇ ਮੁਤਾਬਕ ਹੀ ਜਿਹੜਾ 21,000 ਜਦੋਂ ਲਾਗੂ ਹੋਇਆ ਫਿਰ ਹੀ ਸਾਡੇ ਕੁੜੀਆਂ ਦੇ ਜਿਹੜੇ ਆ ਟੱਬਰ ਨੇ ਉਹ ਚੱਲਣਗੇ, ਨਹੀਂ ਤਾਂ ਘਰ ਘਰ ਦੇ ਵਿੱਚ ਬੁਰਾ ਹਾਲ ਆ। ਇਹ ਇੰਨੇ ਕੁ ਨਿਗੁਣੇ ਭੱਤਿਆਂ ਨਾਲ ਕਿਵੇਂ ਪਰਿਵਾਰ ਪਾਲੇ ਆਸ਼ਾ ਵਰਕਰ? ਆਸ਼ਾ ਵਰਕਰ ਤੋਂ ਦਿਨ ਰਾਤ ਮਿਹਨਤ ਕਰਾਉਂਦੇ ਨੇ, ਕਿਉਂਕਿ ਡਿਲੀਵਰੀ ਕੇਸ ਦਾ ਕੀ ਪਤਾ 72 ਘੰਟੇ ਦੇ ਵਿੱਚ ਕਦੋਂ ਵੀ ਆ ਸਕਦਾ ਵਾ, ਪਰ ਮੇਰੀ ਆਸ਼ਾ ਵਰਕਰ ਦਿਨ ਪਰ ਰਾਤ ਮਿਹਨਤ ਕਰ ਰਹੀ ਆ ਆਪਣੇ ਹੱਕਾਂ ਦੇ ਲਈ, ਆਪਣੇ ਪਰਿਵਾਰ ਦੇ ਲਈ। ਪਰ ਮੋਦੀ ਸਰਕਾਰ ਦੇ ਜਿਹੜਾ ਸਾਨੂੰ ਬਹੁਤ ਜ਼ਿਆਦਾ ਗੁੱਸਾ ਵਾ, ਬਹੁਤ ਜ਼ਿਆਦਾ ਰੋਸ ਆ। ਇੰਨੇ ਸਾਲ ਬੀਤਣ ਦੇ ਬਾਅਦ, 12 ਸਾਲਾਂ ਬਾਅਦ ਤਾਂ ਰੂੜੀ ਦੀ ਵੀ ਰੱਬ ਸੁਣ ਲੈਂਦਾ ਵਾ, ਪਰ ਮੋਦੀ ਸਰਕਾਰ ਨੇ ਹਜੇ ਤੱਕ ਵੀ 13ਵਾਂ ਸਾਲ ਲੱਗ ਗਿਆ, ਸਾਡੇ ਵੱਲ ਕੋਈ ਝਾਤ ਨਹੀਂ ਪਾਈ। ਅਸੀਂ ਇਹ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਮੋਦੀ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਪਲੀਜ਼ ਹੁਣ ਤੁਸੀਂ ਸਾਡੇ ਆਸ਼ਾ ਵਰਕਰ ਵੱਲ ਧਿਆਨ ਦੇਵੋ। ਇਹਨਾਂ ਤੋਂ ਇੰਨਾ ਕੰਮ ਲਿਆ ਜਾਂਦਾ, ਸਿਹਤ ਸੇਵਾਵਾਂ ਦਿੰਦੀ, ਪਿੰਡ ਵਿੱਚ 1000 ਦੀ ਪਾਪੂਲੇਸ਼ਨ ਨੂੰ ਕਵਰ ਕਰਦੀ ਆ, ਪਰ ਫਿਰ ਵੀ ਇਹਦੇ ਬਾਵਜੂਦ ਵੀ ਤੁਸੀਂ ਆਸ਼ਾ ਵਰਕਰ ਵੱਲ ਕਿਉਂ ਨਹੀਂ ਝਾਤ ਮਾਰਦੇ ਪਏ? ਸਾਰੇ ਮੁਲਾਜ਼ਮਾਂ ਨੂੰ ਤੁਸੀਂ ਕੁਛ ਨਾ ਕੁਛ ਦੇ ਰਹੇ ਹੋ। ਆ ਪਿੱਛੇ ਤੇ ਮੈਂ ਗੱਲ ਕਰਾਂ, ਬਜਟ ਇੱਕ ਪਾਸ ਹੋਇਆ ਵਾ, ਜਿਹਦੇ ਵਿੱਚ ਮੋਦੀ ਸਰਕਾਰ ਨੇ ਬਜਟ ਦੇ ਵਿੱਚ ਕੀ ਦਿੱਤਾ ਸਾਨੂੰ? ਇੱਕ ਆਯੁਸ਼ਮਾਨ ਕਾਰਡ ਕਿ 5 ਲੱਖ ਦਾ ਆਪਦਾ ਸਿਹਤ ਬੀਮਾ। ਇਹਦੇ ਨਾਲ ਸਾਡੀ ਆਸ਼ਾ ਵਰਕਰ ਸੰਤੁਸ਼ਟ ਨਹੀਂ ਆ। ਸਾਨੂੰ 5 ਲੱਖ ਦੇ ਕਾਰਡ ਦਿੱਤੇ ਨੇ, ਠੀਕ ਆ, ਸਿਹਤ ਲਈ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ, ਪਰ ਸਰਕਾਰ ਨੂੰ ਅਸੀਂ ਬੇਨਤੀ ਵੀ ਕਰਦੇ ਆ ਕਿ ਸਾਨੂੰ 21,000 ਰੁਪਿਆ ਵੀ ਚਾਹੀਦਾ, ਸਾਨੂੰ ਪੈਸੇ ਵੀ ਚਾਹੀਦੇ ਆ, ਤਾਂ ਕਿ ਸਾਡੇ ਜਿਹੜੇ ਤਪਦੇ ਸਾਡੇ ਚੁੱਲ੍ਹੇ ਨੇ ਜਿਹੜੇ ਨੇ ਤਪ ਨਹੀਂ ਰਹੇ, ਉਹ 21,000 ਸੈਲਰੀ ਲਾਗੂ ਕਰੇ ਤਾਂ ਕਿ ਸਾਡੇ ਘਰ ਦੇ ਦੀਵੇ ਜਗਣ, ਅਸੀਂ ਵੀ ਆਪਣੇ ਬੱਚਿਆਂ ਦਾ ਉਜਵਲ ਭਵਿੱਖ ਬਣਾਈਏ। ਜੇ ਆਸ਼ਾ ਵਰਕਰ ਘਰ ਘਰ ਪਰਿਵਾਰਾਂ ਨੂੰ ਜਾ ਕੇ ਸਿਹਤ ਸਹੂਲਤਾਂ ਪ੍ਰਦਾਨ ਕਰਦੀ ਆ, ਤਾਂ ਉਹਦੇ ਪਰਿਵਾਰ ਨੂੰ ਵੀ ਸਿਹਤ ਸਹੂਲਤ ਚਾਹੀਦੀ ਆ, ਉਹਦੇ ਪਰਿਵਾਰ ਨੂੰ ਵੀ ਪੈਸੇ ਦੀ ਲੋੜ ਆ, ਤਾਂ ਕਿ ਇੰਨੇ ਚਿਰਾਂ ਤੋਂ ਮਿਹਨਤ ਕਰਨ ਦੇ ਬਾਵਜੂਦ ਵੀ ਕੀ ਮਿਲ ਰਿਹਾ? ਕੁਛ ਨਹੀਂ, ਨਿਰਾਸ਼ ਹੋ ਕੇ ਘਰੇ ਆਉਣਾ ਪੈਂਦਾ। ਨਿਗੁਣੇ ਭੱਤਿਆਂ ਨਾਲ ਕਿਵੇਂ ਟਾਈਮ ਪਾਸ ਕੀਤਾ ਜਾਵੇ? ਹੱਦ ਤੋਂ ਵੱਧ ਜ਼ਿਆਦਾ ਮਹਿੰਗਾਈ ਚੱਲ ਗਈ ਆ। ਇੰਨੀ ਮਹਿੰਗਾਈ ਹੋਣ ਦੇ ਬਾਵਜੂਦ ਵੀ ਪਰ ਆਸ਼ਾ ਵਰਕਰ ਕਿੱਥੋਂ ਗੁਜ਼ਾਰਾ ਕਰੇ? ਕੰਮ ਦੇ ਟਾਰਗੇਟ ਦਿਨੋਂ ਦਿਨ ਵੱਧ ਰਹੇ ਨੇ, ਕੰਮ ਦਾ ਬਹੁਤ ਬੋਝ ਵੱਧ ਰਿਹਾ ਵਾ, ਹਰ ਕੰਮ ਆਸ਼ਾ ਵਰਕਰ ਤੋਂ ਲਿਆ ਜਾਂਦਾ ਵਾ। ਹੋਰ ਅਧਿਕਾਰੀਆਂ ਦੇ ਕੰਮ ਵੀ ਉਹ ਵੀ ਆਸ਼ਾ ਵਰਕਰ ਤੇ ਸੌਂਪੇ ਜਾਂਦੇ ਆ। ਬੋਝ ਸਾਡੇ ਤੇ ਇੰਨਾ, ਪਰ ਸਾਨੂੰ ਜਦੋਂ ਮਾਣ ਭੱਤੇ ਦੀ ਗੱਲ ਆਉਂਦੀ ਆ, ਉੱਥੇ ਅਸੀਂ ਨਿਰਾਸ਼ ਹੋ ਜਾਂਦੇ ਆ, ਉੱਥੇ ਸਾਡਾ ਮਨ ਉਦਾਸ ਹੋ ਜਾਂਦਾ ਵਾ। ਕੀ 1500 ਰੁਪਏ ਨਾਲ ਗੁਜ਼ਾਰਾ ਕਰੀਏ ਅਸੀਂ, ਕੀ 2500 ਨਾਲ ਗੁਜ਼ਾਰਾ ਕਰੀਏ? ਸਾਨੂੰ ਵੀ ਵੱਡੇ ਮੁਲਾਜ਼ਮਾਂ ਦੀ ਤਰ੍ਹਾਂ ਮੁਲਾਜ਼ਮ ਮੰਨਿਆ ਜਾਵੇ, ਸਾਡੀ ਹਾਜ਼ਰੀ ਯਕੀਨੀ ਬਣਾਈ ਜਾਵੇ, 21,000 ਰੁਪਇਆ ਲਾਗੂ ਕੀਤਾ ਜਾਵੇ ਅਤੇ ਸਾਡੇ ਤੇ ਪੇ ਕਾਨੂੰਨ ਜਿਹੜਾ ਵਾ, ਜੋ ਦੂਜੀਆਂ ਸਰਕਾਰਾਂ ਦਿੰਦੀਆਂ ਵਾ, ਇਹ ਸਰਕਾਰ ਸਾਨੂੰ ਜਿਹੜੀ ਮੋਦੀ ਸਰਕਾਰ ਆ, ਇਹ ਸਾਨੂੰ ਲਾਗੂ ਕੀਤਾ ਜਾਵੇ।
ਜਿਹੜਾ ਰੋਸ ਤੁਸੀਂ ਕਰ ਰਹੇ ਹੋ, ਪੂਰੇ ਪੰਜਾਬ 'ਚ ਹੋ ਰਿਹਾ ਜਾਂ ਇਕੱਲਾ ਮੋਗੇ 'ਚ ਹੀ ਹੈ?
ਇਹ ਰੋਸ ਸਾਡੇ ਸੂਬਾ ਪ੍ਰਧਾਨ ਮੈਡਮ ਕਿਰਨਦੀਪ ਕੌਰ ਪੰਜੋਲਾ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਚੱਲ ਰਹੇ ਨੇ। 21 ਜ਼ਿਲ੍ਹੇ ਸਾਡੇ ਕਵਰ ਹੋ ਰਹੇ ਨੇ। ਅੱਜ ਸਾਡਾ ਜਿਹੜਾ 19 ਤਰੀਕ ਦਾ ਧਰਨਾ ਵਾ, ਤਿੰਨ ਜ਼ਿਲ੍ਹਿਆਂ 'ਚ ਕਵਰ ਹੋ ਰਿਹਾ ਵਾ, Moga, ਫਿਰੋਜ਼ਪੁਰ ਤੇ ਫਤਿਹਗੜ੍ਹ ਸਾਹਿਬ 'ਚ। ਉੱਥੇ ਵੀ ਭਾਰੀ ਇਕੱਠ ਦੌਰਾਨ ਇਸ ਤਰ੍ਹਾਂ ਥਾਲੀ ਖੜਕਾਓ ਮੋਦੀ ਜਗਾਓ ਜਿਹੜੀਆਂ ਨੇ ਰੈਲੀਆਂ ਨੇ, ਧਰਨੇ ਨੇ, ਰੋਸ ਨੇ ਕੀਤੇ ਜਾ ਰਹੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਉੱਥੇ ਅਸੀਂ ਮਾਰਚ ਵੀ ਕਰਨੇ ਨੇ ਤੇ ਪਿੱਟ ਸਿਆਪਾ ਵੀ ਸਰਕਾਰ ਦਾ ਕਰਨਾ ਵਾ, ਤਾਂ ਕਿ ਸਰਕਾਰ ਸਾਡੇ ਵੱਲ ਜ਼ਰੂਰ ਝਾਕੇ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਫਿਰ ਤੁਹਾਡਾ ਅਗਲਾ?
ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ, ਜੇ ਮੋਦੀ ਸਰਕਾਰ ਨੂੰ ਅਸੀਂ ਇਹ ਗੱਲ ਚੈਲੰਜ ਕਰਦੇ ਹਾਂ, ਜੇ ਅਸੀਂ ਕੁਰਸੀ ਤੇ ਤੁਹਾਨੂੰ ਬਹਾਉਣ ਜਾਣਦੇ ਆ ਨਾ, ਤੇ ਅਸੀਂ ਲਾਹੁਣ ਵੀ ਜਾਣਦੇ ਆ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਆਖਣ ਕਿ ਆਸ਼ਾ ਦੇ ਇੰਨੇ 26,000 ਆਸ਼ਾ ਵਰਕਰ ਤੇ ਨਾਲ ਉਹਨਾਂ ਦੇ ਪਰਿਵਾਰ ਆ, ਉਹ ਸਰਕਾਰ ਨੂੰ ਵੋਟ ਬਿਲਕੁਲ ਨਹੀਂ ਜਾਊਗੀ ਜੇ ਸਾਡੇ ਵੱਲ ਉਹਨਾਂ ਨੇ ਧਿਆਨ ਨਾ ਦਿੱਤਾ ਤੇ ਸੰਘਰਸ਼ ਇਦੋਂ ਵੀ ਤਿੱਖੇ ਹੋਣਗੇ। ਅੱਜ ਤਾਂ ਜ਼ਿਲ੍ਹਿਆਂ ਦੀਆਂ ਰੈਲੀਆਂ, ਫਿਰ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਸੂਬਾ ਪ੍ਰਧਾਨ ਮੈਡਮ ਕਿਰਨਦੀਪ ਕੌਰ ਪੰਜੋਲਾ ਗਰੁੱਪ ਵੱਲੋਂ ਪੂਰੇ ਪੰਜਾਬ ਦੀ ਜਿਹੜੀ ਰੈਲੀ ਦਾ ਐਲਾਨ ਕੀਤਾ ਗਿਆ ਵਾ, ਫਿਰ ਉੱਥੇ ਪਤਾ ਨਹੀਂ 30-40 ਹਜ਼ਾਰ ਪਰਿਵਾਰ ਵੀ ਵਿੱਚ ਸ਼ਾਮਲ ਹੋਣਗੇ।
ਕਿੰਨੇ ਆਸ਼ਾ ਵਰਕਰ ਨੇ ਜਿਹੜੇ ਹੜਤਾਲ ਤੇ ਗਏ ਹੋਏ?
ਸਾਡੇ 26,000 ਆਸ਼ਾ ਵਰਕਰ ਪੰਜਾਬ ਦੇ ਵਿੱਚ ਨੇ ਜਿਹੜੇ ਇਸ ਹੜਤਾਲ ਦਾ ਹਿੱਸਾ ਬਣਨਗੇ ਜੀ।